ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਰਾਊ ਵਾਲਾ। ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹ ਪਿੰਡ ਬਾਜੇਖਾਨੇ ਦੇ ਵੀ ਰਹਿ ਜਾਂਦਾ ਹੈ। ਜੈਤੋ ਤੋਂ ਬਾਜਾਖਾਨਾ ਰੋਡ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸੇਢਾ ਸਿੰਘ ਵਾਲਾ ਪਿੰਡ ਨਾਲ ਇਹਦਾ ਚੁਰਸਤਾ ਬਣਦਾ ਹੈ। ਉੱਥੋਂ ਇੱਕ ਸੜਕ ਪਾੜਦੀ ਹੈ ਜਿਹਦੇ ਤੇ ਰਾਊ ਵਾਲਾ ਨਾਂ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਹਫਤੇ ਦੀਆਂ ਦੋ ਵੀਡੀਓ ਲਗਭਗ ਇਸ ਸੀਜ਼ਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਇਸ ਬਾਈ ਕੋਲੋਂ, ਕਿਉਂਕਿ ਗਾਵਾਂ ਇੱਥੇ ਵਿਕਰੀ ਵਾਲੀਆਂ ਬਹੁਤ ਆਉਂਦੀਆਂ। ਨਗ ਲਿਮਟਿਡ ਹੁੰਦੇ ਆ, ਮਤਲਬ ਜਿਵੇਂ ਦੋ ਦੋ ਕੁ ਨਗ ਗਰਮੀ ਦੇ ਵਿੱਚ ਰੂਟੀਨ 'ਚ ਦਿਖਾਉਂਦੇ ਰਹੀਦਾ, ਸਿਆਲਾਂ ਦੇ ਵਿੱਚ ਹੁਣ ਚਾਰ ਚਾਰ ਪਸ਼ੂ ਵੀ ਹੁੰਦੇ ਆ, ਪਰ ਹੁੰਦੇ ਸਾਰੇ ਪਸ਼ੂ ਚੰਗੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਫੇਰ ਤੁਹਾਨੂੰ ਚਾਰ ਨਗ ਦਿਖਾਊਂਗਾ। ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ, ਤੁਹਾਡਾ ਹੱਕ ਹੈ ਫੁੱਲ ਤਸੱਲੀ ਕਰਨ ਦਾ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ ਦੋਸਤੋ। ਇਸ ਸਾਈਡ ਦੇ ਉੱਤੇ ਇੱਕ ਗੱਭਣ ਵੱਛੀ ਬੜੀ ਸੋਹਣੀ ਖੜੀ ਹੈ। ਇਸੇ ਤੋਂ ਲਾਸਟ ਉੱਤੇ ਇੰਨੀ ਸੋਹਣੀ ਵਹਿੜ ਇੱਕ ਸੂਈ ਸਵਾਈ ਹੈ, ਉਹ ਤੁਹਾਨੂੰ ਦਿਖਾ ਦਿਆਂਗੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰਦੇ ਹਾਂ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਅੱਜ ਫੇਰ ਚਾਰ ਨਗ ਆਪਾਂ ਦਿਖਾਉਣੇ
ਹਾਂਜੀ, ਚਾਰ ਹੈ ਜੀ। ਸੀ ਤਾਂ 6 ਵੀਰੇ, ਦੋ ਵਹਿੜਾਂ ਵਿਕ ਗਈਆਂ, ਸੁਬਾਹ ਹੀ ਭੇਜੀਆਂ ਅੱਜ।
ਠੀਕ ਹੈ। ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ?
ਇਹ ਦੂਜਾ ਸੂਆ ਵੀਰੇ, 6 ਦੇ ਦੰਦ ਹਜੇ ਵੱਛੀ ਨੇ ਚੱਕੇ ਆ।
ਠੀਕ ਹੈ।
ਤੇ ਸਪਾਈਕ ਦੀ ਖੁਦ ਆ ਵੀਰੇ, ਮੈਜਿਕ ਤੋਂ ਗੱਭਣ ਆ। ਪਹਿਲੇ ਸੂਏ ਪਾਇਆ ਵੱਛੀ ਨੇ 37 38 ਕਿਲੋ ਤੇ ਹਜੇ 5-6 ਦਿਨ ਪਏ ਆ ਵੀਰੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਵਹਿੜ ਦੇ।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਦੇ ਲੈਣ ਵਾਲੇ ਹੋਣਗੇ ਵੀਰੇ, ਕੋਈ ਬਾਹਲਾ ਵਾ ਹੋਣੀ ਹੋਣਾ ਰੇਟ ਆਪਣਾ 1,85,000 ਦੀ ਵੱਛੀ ਦੇ ਦਿਆਂਗੇ ਵੀਰੇ ਆਪਾਂ।
ਖੋਲ ਲੈਣ। ਸੋ ਦੋਸਤੋ, 1,85,000 ਦੀ, ਦੁੱਧ ਪਹਿਲੇ ਸੂਏ ਬੜਾ ਚੰਗਾ ਬਾਈ ਜੀ ਦੱਸਦੇ ਆ ਦਿੱਤਾ ਹੈ।
ਸਾਰੀ ਫਾਰਮ ਦੀ ਵੀਡੀਓ ਮਿਲੂ ਵੀਰੇ ਆਪਣੇ ਕੋਲੋਂ।
ਠੀਕ ਹੈ।
ਇਹ ਵੱਛੀ ਤੇ ਆਹ ਵੱਛੀ ਜੋਟਾ ਆਇਆ ਆਪਣੇ ਕੋਲ ਇੱਕੋ ਫਾਰਮ 'ਚ।
ਸੋ ਦੋ ਇੱਕੋ ਫਾਰਮ ਚੋਂ ਆਈਆਂ ਹੋਈਆਂ ਤੇ ਦੋਨਾਂ ਦੀ ਡਿਟੇਲ ਪ੍ਰੋਪਰ ਬਾਈ ਕਹਿੰਦਾ ਦੇ ਦਿਆਂਗੇ। ਹਵਾਨੇ 'ਚ ਸਪੇਸ ਬਹੁਤ ਪਈ ਹੈ, ਪਰ ਹਵਾਨਾ ਤਿਆਰ ਵੀ ਚੰਗਾ ਹੈ। ਅੱਗੋਂ ਹਵਾਨਾ ਚੰਗਾ ਦੋਸਤੋ, ਪਿਛਾਂਹ ਨੂੰ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਢਾਂਚਾ ਇਹਦਾ ਤੁਸੀਂ ਦੇਖ ਲਓ, ਬਾਕੀ ਪਾਸ ਆ ਕੇ ਤੁਸੀਂ ਕਰਨੀ ਹੋਊਗੀ ਜਿਹੜਾ ਵੀਰ ਖਰੀਦਣਾ ਚਾਹੁੰਦਾ। ਘੁਮਾ ਲਾ ਹਰਪ੍ਰੀਤ ਬਾਈ। ਇਹ ਪਹਿਲੇ ਨੰਬਰ ਤੇ ਵਹਿੜ ਦੇਖ ਲਓ, ਅੱਗੋਂ ਵੀ ਹਵਾਨਾ ਚੰਗਾ, ਫੇਸ ਦੀ ਇਹਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਦੁੱਧ ਚੰਗਾ ਦੇਣਾ ਤਾਂ ਬਿਨਾਂ ਸ਼ੱਕ ਦੋਸਤੋ ਮਸ਼ੀਨ ਤੇ ਚੋਣੀ ਪਊਗੀ। ਬਾਕੀ ਥਣ ਵੀ ਜਿਹੜਾ ਭਲੂਣ ਤੋਂ ਬਾਅਦ ਚ ਨਿਖਰੂਗਾ, ਜ਼ਿਆਦਾ ਵਧੀਆ ਦਿਸੂਗਾ ਵੀ ਇਹ ਥਣ ਦਾ ਸਾਈਜ਼ ਕਿੰਨਾ ਕੁ ਨਿਖੇਰਦੀ ਹੈ। ਹਵਾਨੇ ਦੇ ਉੱਤੇ ਨਾੜਾਂ ਚੰਗੀਆਂ, ਬਾਕੀ ਫੇਸ ਕੰਨ ਤੁਸੀਂ ਉਹ ਡਿਜ਼ਾਈਨ ਦੇਖ ਸਕਦੇ ਹੋ। ਇਸ ਸਾਈਡ ਤੋਂ ਵੀ ਹਵਾਨਾ ਦੇਖ ਲਓ, ਥੋੜੀ ਥੋੜੀ ਭਲੂਣ ਹੇਠਲੇ ਪਾਸੇ ਪਸ਼ੂ ਸ਼ੁਰੂ ਕਰਦਾ ਹੁੰਦਾ, ਉਹ ਤੁਹਾਨੂੰ ਗੁਲਾਬੀ ਹਵਾਨਾ ਦਿਸਦਾ ਹੋਣਾ। ਹਵਾਨਾ ਹੈ ਖੁੱਚਾਂ ਤੋਂ ਉੱਤੇ, ਆਕਾਰ ਕਾਫੀ ਚੰਗਾ ਹਵਾਨੇ ਦਾ। ਲਿਆ ਬਾਈ, 1,85,000 ਦੀ ਇਹ ਵੈੜ ਬਾਈ ਕਹਿੰਦਾ ਵੀ ਦੇ ਦਿਆਂਗੇ। ਬਾਕੀ ਤੁਸੀਂ ਗੱਲਬਾਤ ਕਰੋਗੇ ਤਾਂ ਕੁਛ ਮਾਣ ਤਾਨ ਹੋ ਜਾਂਦਾ ਹੁੰਦਾ, ਬਾਹਲੇ ਵੱਡੇ ਫਰਕ ਬਾਈ ਦੱਸਦਾ ਸੀ ਵੀ ਨਹੀਂ ਰੱਖਾਂਗੇ ਰੇਟ ਦੇ ਵਿੱਚ।
ਸੋ ਇਹ ਪਹਿਲੇ ਨੰਬਰ ਤੇ ਗਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ, 6 ਦੰਦ। ਹਰਪ੍ਰੀਤ, ਜਿਹੜੀ 2 ਨੰਬਰ ਤੇ ਗਾਂ ਬਈ?
ਇਹ ਪਹਿਲਾ ਸੂਆ ਵੱਛੀ ਆ ਵੀਰੇ, ਚਾਰ ਦੰਦ ਆ।
ਠੀਕ ਹੈ।
ਇਹਦੇ ਹਜੇ ਪਏ ਆ ਵੀਰੇ 17 18 ਦਿਨ ਵੱਛੀ ਦੇ।
ਕੀ ਰੇਟ ਰਹੂਗਾ ਇਹਦਾ ਅੱਜ ਦਾ?
ਇਹ ਦੇ ਦਾਂਗੇ ਵੀਰੇ 1.5 ਲੱਖ ਦੀ ਵੱਛੀ ਆਪਾਂ।
ਖੋਲੀ ਨੂੰ। 17 ਤੋਂ 18 ਦਿਨ, ਮਤਲਬ ਲਗਭਗ 20 ਦਿਨ ਮੰਨ ਕੇ ਚੱਲੋ ਹਜੇ ਲਊਗੀ ਸੂਣ ਦੇ ਵਿੱਚ। ਸੂਆ ਇਹਨੇ ਪਹਿਲਾ ਸੂਣਾ।
ਇਹ ਸਟ੍ਰਾਈਕ ਦੀ ਖੁਦ ਆ ਵੀਰੇ ਤੇ ਅੱਗੇ ਇਹਦੇ ਲੱਗਿਆ ਵਾ ਬਰੂਟ ਦਾ ਸੈਕਸੜ।
ਵਜਨ ਕਾਫੀ ਹੈ ਦੋਸਤੋ, ਬਾਕੀ ਜੋ ਸਟਰਕਚਰ ਹੈ ਉਹ ਵੀਡੀਓ 'ਚੋਂ ਤੁਸੀਂ ਕਲੀਅਰ ਦੇਖ ਲੈਣਾ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ, ਕੱਚੀ ਹੈ। ਬਹੁਤੇ ਪਸ਼ੂ ਜਿਹੜੇ ਕੱਚੇ ਉੱਥੋਂ ਵਪਾਰ ਵਾਲੇ ਵੀਰ ਲੈ ਜਾਂਦੇ ਆ। ਜਿਹੜੇ ਫਾਰਮਰ ਨੂੰ ਇਹਦੀ ਸਮਝ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਕਰ ਲਿਓ। ਜੇ ਕੋਈ ਵੀਰ ਵਿਕਰੀ ਵਾਲਾ ਦੇਖ ਰਿਹਾ ਤਾਂ ਉਸ ਹਿਸਾਬ ਤੇ ਗੱਲਬਾਤ ਬਾਈ ਨਾਲ ਕਰ ਸਕਦਾ। ਉਹ ਢਾਂਚਾ ਇਹਦਾ ਤੁਸੀਂ ਦੇਖ ਲਓ। ਤੋਰ ਦੇ ਹਰਪ੍ਰੀਤ ਫੇਰ। ਸੋ ਡਿਮਾਂਡ ਇਹਦੀ ਜਿਹੜੀ ਰੱਖੀ ਹੈ ਬਾਈ ਨੇ ਉਹ 1.5 ਲੱਖ ਰੁਪਇਆ ਰੱਖੀ ਹੈ। ਇੱਥੋਂ ਹੀ ਘੁਮਾ ਲਾ ਹਰਪ੍ਰੀਤ, ਫੇਰ ਅੱਗੇ ਗੇੜਾ ਕਢਾ ਦੀ। ਸੋ ਫੇਰ ਇਹਦੀ ਤੁਸੀਂ ਜੱਜਮੈਂਟ ਕਰੋ, ਹਾਲਾਂਕਿ ਥੋੜੀ ਕੱਚੀ ਗਾਂ ਇਹ ਹਜੇ, ਕਿਉਂਕਿ 17 18 ਦਿਨ ਬਾਕੀ ਹੈ ਤਾਂ ਹੋ ਸਕਦਾ ਦਿਨ ਵੱਧ ਵੀ ਲੈ ਜੇ, ਪਸ਼ੂ 2-4 ਦਿਨ ਉੱਤੇ ਵੀ ਲੈ ਜਾਂਦਾ ਹੁੰਦਾ। ਲਿਆ ਕੋਈ 2 ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਆ ਜਿਹੜੀ ਨੇ ਪਹਿਲਾ ਸੂਆ ਸੂਣਾ। 3 ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਹਰਪ੍ਰੀਤ, ਇਹਦਾ ਸੂਆ ਕਿੰਨਵਾਂ ਬਾਈ?
ਇਹ ਦੂਜਾ ਸੂਆ ਵੀਰੇ, ਇਹ ਵੀ 6 ਦੰਦ ਆ।
ਠੀਕ ਹੈ।
ਇਹ ਸਟ੍ਰਾਈਕਰ ਦੀ ਖੁਦ ਆ ਵੀਰੇ, ਮੈਜਿਕ ਤੇ ਇਹ ਗੱਬਣ ਆ। ਪਹਿਲੇ ਨੰਬਰ ਵਾਲੀ ਤੇ ਇਹ ਵੀਰੇ ਦੋਨੇ ਇੱਕੋ ਫਾਰਮ ਚੋਂ ਆਈਆਂ ਵੈੜਾਂ।
ਠੀਕ ਹੈ।
36 37 ਕਿਲੋ ਹੀ ਵੀਰੇ ਇਹਦਾ ਪਾਇਆ ਵਾ ਵੈੜ ਦਾ ਦੁੱਧ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਵੀਰੇ ਇਹ ਦੇ ਦਾਂਗੇ 1,65,000 ਰੁਪਏ ਦੀ।
ਤੋਰ ਉਹ 1,65,000 ਚ ਇਹ ਗਾਂ ਮਿਲੂਗੀ। ਲੰਬਾਈ ਫੁੱਲ ਆ ਦੋਸਤੋ, ਬਹੁਤ ਲੰਬੀ ਗਾਂ ਹੈ। ਹਾਈਟ ਦੂਜੀ ਦੇ ਮੁਕਾਬਲੇ ਥੋੜੀ ਘੱਟ ਹੈ, ਪਰ ਸਟਰਕਚਰ ਬਹੁਤ ਚੰਗਾ। 1,65,000 ਦੀ ਇਹ ਗਾਂ ਜਿਹੜੀ ਮਿਲੂਗੀ। ਥਣ ਹੱਥੀਂ ਚੁਆਈ ਵਾਲੇ ਆ, ਹਵਾਨਾ ਚੰਗਾ ਦਿਸਦਾ ਇਹਦਾ, ਸੋਹਣਾ ਰੰਗ ਰੂਪ ਆ ਦੋਸਤੋ, ਪੂਰੀ ਨਰੋਈ ਇਹ ਗਾਂ, ਕਿੰਨੇ ਸੂਏ ਚੋਲੋ ਬੁੱਢੀ ਨਹੀਂ ਹੁੰਦੀ ਇਹ ਗਾਂ, ਇਦਾਂ ਦਾ ਢਾਂਚਾ ਹੈ। ਥਣ ਹੱਥੀਂ ਚੁਆਈ ਵਾਲਾ ਵੀ ਹੈ, ਪਰ ਦੁੱਧ ਇਹਦਾ ਵੀ ਬਾਈ ਚੰਗਾ ਦੱਸਦਾ, ਤਾਂ ਇੰਨਾ ਦੁੱਧ ਆਮ ਤੌਰ ਤੇ ਆਪਾਂ ਮਸ਼ੀਨ ਨਾਲ ਹੀ ਚੋਣੇ ਆ। ਵੈਸੇ ਇਹਦੇ ਥਣ ਨੂੰ ਕੋਈ ਸਮੱਸਿਆ ਨਹੀਂ ਆਉਂਦੀ, ਥਣ ਤੁਸੀਂ ਹੱਥੀਂ ਵੀ ਚੋ ਲਓਗੇ। ਸਟਰਕਚਰ ਦੇਖੋ ਇਸ ਗਾਂ ਦਾ। 1,65,000 ਇਹਦਾ ਰੇਟ ਹੈ। ਲੰਬਾਈ ਤੁਸੀਂ ਜੱਜਮੈਂਟ ਕਰ ਲਓ, ਹਾਈਟ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਦਰਮਿਆਨਾ ਕੱਦ ਹੈ, ਪਰ ਲੰਬੀ ਇਹ ਆਮ ਗਾਵਾਂ ਤੋਂ ਵੱਧ ਹੈ। ਹਵਾਨਾ ਉੱਤੋਂ ਸ਼ੁਰੂ ਕੀਤਾ, ਜਦੋਂ ਨੇੜ ਆ ਗਈ ਕਰਮ ਵਾਲੀ ਤੇ ਸਿਰੇ ਤੋਂ ਅੱਗੀ ਭਰੂਗੀ ਪੂਰਾ।
ਸੋ ਇਹਦਾ ਰੇਟ 1,65,000 ਜਿਹੜਾ ਬਾਈ ਨੇ ਰੱਖਿਆ। ਬਾਕੀ ਸਟਰਕਚਰ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਹੀ ਰਹੇ ਹੋ। ਹਰਪ੍ਰੀਤ, ਜਿਹੜੀ ਇਹ ਲਾਸਟ ਉੱਤੇ ਵੈੜ ਦਿਖਾ ਰਹੇ ਹਾਂ ਬਾਈ, ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਹੋਈ ਜਾਂਦੀ ਆ ਵੱਛੀ।
ਠੀਕ ਹੈ।
ਇਹ ਕੱਲ ਸੁਬਹ ਹੀ ਸੂਈ ਆ ਵੀਰੇ 4 ਵਜੇ।
ਠੀਕ ਹੈ।
ਜੇਰ ਜੂਰ ਤੋਂ ਵੀਰੇ ਜਮਾਂ ਨੈਟ ਸਾਫ ਆ, ਬੌਲੇ ਤੋਂ ਵੀ ਸਾਫ ਆ। ਇਸ ਵਕਤ 22-23 ਕਿਲੋ ਬੌਲਾ ਤਿਆਰ ਆ ਵੀਰੇ ਵੱਛੀ ਥੱਲੇ।
ਬੱਚਾ ਕੀ ਦੇਗੀ ਇਹ?
ਬੱਚਾ ਵੱਛਾ ਦਿੱਤਾ ਵੀਰੇ ਇਹਨੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਦੇ ਦਿਆਂਗੇ ਵੱਛੀ ਵੀਰੇ 2.5 ਲੱਖ ਦੀ।
ਖੋਲ ਲੈਣ। ਫੁੱਲ ਹਾਈਟ ਲੈਂਥ, ਹਵਾਨਾ ਫਿਕਸ, ਦੁੱਧ ਬੌਲੇ ਤੋਂ ਖਾਲੀ ਕੀਤੀ ਵੀ ਉਹ ਤੁਹਾਨੂੰ ਢਿੱਲਾ ਹਵਾਨਾ ਦਿਸਦਾ ਹੋਣਾ, ਪਰ ਹਵਾਨੇ ਦਾ ਆਕਾਰ ਦੱਸਦਾ ਵੀ ਬੜੀ ਸੋਹਣੀ ਇਹ ਤਿਆਰ ਹੁੰਦੀ ਹੋਊਗੀ। 2.5 ਲੱਖ ਰੁਪਇਆ ਇਹਦੀ ਡਿਮਾਂਡ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਹਾਈਟ ਲੈਂਥ ਫੁੱਲ ਆ ਦੋਸਤੋ, ਪੂਰੀ ਉੱਚੀ ਲੰਬੀ ਵੈੜ ਹੈ। ਬਾਕੀ ਹਵਾਨੇ ਦਾ ਸਾਈਜ਼ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਦੋ ਦੰਦ ਚੱਕ ਰਹੀ ਹੈ, ਕੱਦ ਬੜਾ ਉੱਚਾ ਲੰਬਾ ਤਿਆਰ ਕਰ ਗਈ ਹੈ, ਬਹੁਤ ਵੱਡੀ ਗਾਂ ਇਹ ਬਣੂਗੀ ਆਉਣ ਵਾਲੇ ਸੂਇਆਂ ਦੇ ਵਿੱਚ।
ਬਾਕੀ ਖਾਲੀ ਹੈ ਵੀਰੇ, ਸਵੇਰ 8 ਵਜੇ ਚੋਈ ਆ।
ਠੀਕ ਹੈ।
ਕੋਈ ਬੰਦਾ ਆ ਕੇ ਟਾਈਮ ਤੋਂ ਟਾਈਮ ਚੋ ਸਕਦਾ।
ਠੀਕ ਹੈ, ਉਹ ਬੜੀ ਚੰਗੇ ਦੁੱਧ ਤੋਂ ਸ਼ੁਰੂਆਤ ਕੀਤੀ ਹੈ ਦੋਸਤੋ, ਹਜੇ ਤਾਜੀ ਸੂਈ ਵੀ ਗਾਂ 22-23 ਕਿਲੋ ਬੌਲੇ ਤੋਂ ਸ਼ੁਰੂਆਤ, ਬਹੁਤ ਸੋਹਣੀ ਸ਼ੁਰੂਆਤ ਮੰਨਾਂਗੇ। ਲਿਆ ਬਈ ਵਾਪਸ ਉਧਰ ਨੂੰ, ਗੇੜਾ ਕਢਾ ਦੇਖੋ। ਸੋ ਢਾਂਚਾ ਦੇਖੋ ਤੁਸੀਂ ਗਾਂ ਦਾ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ, ਇਹਦੇ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ। ਇਦਾਂ ਦੀ ਵੈੜ ਹੈ ਤਾਂ ਤੁਸੀਂ ਜਿੰਨੇ ਮਰਜ਼ੀ ਬੱਚੇ ਲਓ, ਭਾਵੇਂ 10 ਸੂਏ ਚੋ ਲਓ, ਕਿਉਂਕਿ ਛੋਟੀ ਉਮਰ ਦੀ ਵੱਛੀ ਹੈ। ਲੈ ਚੱਲੀਂ ਬਈ। ਸੋ ਇਹ ਲਾਸਟ ਉੱਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਲੋਟ ਦੀ ਕੀਮਤ ਵਾਲੇ ਪੱਖ ਤੋਂ ਵੀ ਚੰਗੀ ਗਾਂ ਤੇ ਵੈਸੇ ਵੀ ਚੰਗੀ ਗਾਂ। ਹਾਲਾਂਕਿ ਇਹ ਤੋਂ ਪਹਿਲਾਂ ਜਿਹੜੀ ਵੈੜ ਤੋਰੀ ਹੈ ਜਿਹਦਾ 1,65,000 ਬਾਈ ਨੇ ਡਿਮਾਂਡ ਕੀਤੀ ਹੈ, ਜਿਹਨੇ ਜ਼ਿਆਦਾ ਰਕਮ ਨਹੀਂ ਇਨਵੈਸਟ ਕਰਨੀ ਤਾਂ ਉਹ ਵੀ ਗਾਂ ਬੜੀ ਚੰਗੀ ਲੱਗੀ। ਹਾਲਾਂਕਿ ਹਰੇਕ ਪਸ਼ੂ ਦੀ ਆਪਣੀ ਆਪਣੀ ਕੁਆਲਿਟੀ ਹੈ, ਉਸੇ ਹਿਸਾਬ ਤੇ ਉਹਦਾ ਰੇਟ ਰਹਿੰਦਾ। ਤੁਹਾਨੂੰ ਜਚਣੀ ਜਿਹੜੀ ਪਸੰਦ ਆਉਂਦੀ ਖਰੀਦੋਗੇ ਤੁਸੀਂ, ਉਹ ਸੋਚ ਹਰੇਕ ਇਨਸਾਨ ਨਾਲ ਹਰੇਕ ਦੀ ਰਲਦੀ ਨਹੀਂ ਹੁੰਦੀ। ਸੋ ਆਪਦੀ ਪਸੰਦ ਦੀ ਗਾਂ ਖਰੀਦ ਲਿਓ ਤੇ ਤਸੱਲੀ ਆ ਕੇ ਜ਼ਰੂਰ ਕਰਿਓ। ਸੋ ਇਹ ਨਗ ਚਾਰ ਸੀਗੇ ਅੱਜ ਦੀ ਵੀਡੀਓ ਦੇ, ਜਿਨ੍ਹਾਂ ਚੋਂ ਇਹ ਲਾਸਟ ਉੱਤੇ ਤੁਹਾਨੂੰ ਵੈੜ ਦਿਖਾਈ ਹੈ। ਬਾਕੀ ਤਿੰਨੇ ਗਾਵਾਂ ਜਿਹੜੀਆਂ ਇਸ ਟਾਈਮ ਇੱਥੇ ਗੱਭਣ ਖੜੀਆਂ। ਧੰਨਵਾਦ ਵੀਡੀਓ ਦੇਖਣ ਲਈ।